ਸਾਡਾ ਮਨ ਨਹੀਂ ਲੱਗਦਾ। ਸਾਡੀ ਜਿਹੜੀ ਆਤਮਾ ਹੈ, ਉਹ ਪਰਮਾਤਮਾ ਦੀ ਅੰਸ਼ ਹੈ। ਆਤਮਾ ਇੱਕ ਤਲਾਬ ਦੇ ਸਮਾਨ ਹੈ, ਪਰ ਇਸ ਨੇ ਸਰੀਰ ਦਾ ਹੰਕਾਰ ਧਾਰਨ ਕੀਤਾ ਹੋਇਆ ਹੈ। ਸਰੀਰ ਅਤੇ ਸਰੂਪ ਦੇ ਹੰਕਾਰ ਨੇ ਆਤਮਾ ਨੂੰ ਉੱਪਰੋਂ ਢੱਕ ਲਿਆ ਹੈ। ਜਿਵੇਂ ਕਿ ਤਲਾਬ ਦੇ ਪਾਣੀ ਦੇ ਉੱਪਰ ਹਰੇ ਰੰਗ ਦਾ ਜਾਲਾ ਪੈ ਜਾਂਦਾ ਹੈ ਤੇ ਉਹ ਤਲਾਬ ਦੇ ਪਾਣੀ ਨੂੰ ਢੱਕ ਲੈਂਦਾ ਹੈ, ਇਸੇ ਤਰ੍ਹਾਂ ਹੀ ਇਹ ਜਿਹੜਾ ਸਰੀਰ ਦਾ ਹੰਕਾਰ ਹੈ, ਇਹ ਆਤਮਾ ਰੂਪੀ ਤਲਾਬ ਨੂੰ ਢੱਕ ਲੈਂਦਾ ਹੈ। ਜਦੋਂ ਇਹ ਜੀਵ ਸਰੀਰ ਦਾ ਹੰਕਾਰ ਧਾਰਨ ਕਰਦਾ ਹੈ ਤੇ ਆਤਮਾ ਢਕੀ ਜਾਂਦੀ ਹੈ ਸਰੀਰ ਦੇ ਹੰਕਾਰ ਦੇ ਨਾਲ, ਫਿਰ ਇਹ ਬੰਦਾ ਨਾਮ ਨੂੰ ਭੁੱਲ ਜਾਂਦਾ ਹੈ, ਨਾਮ ਨੂੰ ਭੁਲਾ ਦਿੰਦਾ ਹੈ। ਇਸ ਕਰਕੇ ਹੀ ਇਸ ਜੀਵ ਦੇ ਨਾਮ ਚਿੱਤ ਚੇਤੇ ਵਿੱਚ ਨਹੀਂ ਰਹਿੰਦਾ। ਦੁਨਿਆਵੀ ਪਦਾਰਥ ਹੀ ਇਸ ਦੇ ਚਿੱਤ ਚੇਤੇ ਵਿੱਚ ਰਹਿੰਦੇ ਨੇ। ਪਰਮਾਤਮਾ ਦੇ ਨਾਮ ਨੂੰ ਭੁਲਾ ਕੇ ਇਹ ਬੰਦਾ ਜ਼ਿੰਦਗੀ ਦੇ ਵਿੱਚ ਸਦਾ ਖੁਆਰ ਹੁੰਦਾ ਹੈ। ਜੋ ਸਤਿਗੁਰੂ ਬਾਣੀ ਦੇ ਵਿੱਚ ਕਹਿੰਦੇ ਨੇ, ਹਰ ਵਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਇਸ ਜੀਵਨ ਨੂੰ ਸਦਾ ਹੀ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ।